ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਭੈਣ ਭਾਈਆਂ ਨੂੰ ਮੇਰੇ ਵੱਲੋਂ, ਕਿਰਨ ਚੈਨਲ ਵੱਲੋਂ ਸਤਿ ਸ਼੍ਰੀ ਅਕਾਲ ਜੀ। ਇਹ ਵੀਡੀਓ ਮੈਂ ਇੱਕ ਸੁਖੀ ਪਰਿਵਾਰ ਕਿੱਦਾਂ ਦਾਰੂ ਦਾ ਸ਼ਿਕਾਰ ਹੋ ਗਿਆ, ਨਸ਼ਿਆਂ ਦਾ ਸ਼ਿਕਾਰ ਹੋ ਗਿਆ, ਉਸ 'ਤੇ ਆਪਾਂ ਇੱਕ ਛੋਟੀ ਸੀ ਵੀਡੀਓ ਬਣਾਉਣ ਲੱਗੇ ਹਾਂ। ਵੀਡੀਓ ਨੂੰ ਜ਼ਰੂਰ ਦੇਖਣਾ ਜੀ, ਵੀਡੀਓ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਜੀ। ਜੇ ਵੀਡੀਓ ਵਧੀਆ ਲੱਗੀ ਤਾਂ ਸਾਰੇ ਭੈਣ ਭਾਈ ਕਮੈਂਟ ਬਾਕਸ ਵਿੱਚ ਕਮੈਂਟ ਜ਼ਰੂਰ ਲਿਖਣਾ ਜੀ। ਆਓ ਜੀ, ਆਪਾਂ ਇਸ 'ਤੇ ਇੱਕ ਵੀਡੀਓ ਬਣਾਉਣ ਲੱਗੇ ਹਾਂ। ਇੱਕ ਪਿੰਡ ਵਿੱਚ ਗੁਰਮੀਤ ਸਿੰਘ ਆਪਣੀ ਪਤਨੀ ਹਰਪ੍ਰੀਤ ਕੌਰ ਅਤੇ ਦੋ ਬੱਚਿਆਂ ਦੇ ਨਾਲ ਰਹਿੰਦਾ ਸੀ। ਗੁਰਮੀਤ ਪਹਿਲਾਂ ਬਹੁਤ ਮਿਹਨਤੀ ਤੇ ਸਿੱਧਾ ਸਾਦਾ ਆਦਮੀ ਸੀ। ਖੇਤਾਂ ਵਿੱਚ ਕੰਮ ਕਰਦਾ, ਘਰ ਦਾ ਖਰਚਾ ਚਲਾਉਂਦਾ ਤੇ ਬੱਚਿਆਂ ਨੂੰ ਪੜ੍ਹਾਉਣ ਦਾ ਸੁਪਨਾ ਦੇਖਦਾ ਸੀ। ਪਰ ਹੌਲੀ-ਹੌਲੀ ਉਸ ਨੂੰ ਸ਼ਰਾਬ ਪੀਣ ਦੀ ਆਦਤ ਪੈ ਗਈ। ਸ਼ੁਰੂ ਵਿੱਚ ਉਹ ਕਹਿੰਦਾ, "ਥੋੜ੍ਹੀ ਪੀਣ ਨਾਲ ਕੀ ਹੁੰਦਾ?" ਪਰ ਥੋੜ੍ਹੀ-ਥੋੜ੍ਹੀ ਕਰਕੇ ਇਹ ਆਦਤ ਬੁਰਾਈ ਬਣ ਗਈ। ਹਰ ਸ਼ਾਮ ਉਹ ਸ਼ਰਾਬ ਪੀ ਕੇ ਘਰ ਆਉਂਦਾ, ਛੋਟੀ-ਛੋਟੀ ਗੱਲ 'ਤੇ ਗੁੱਸਾ ਕਰਦਾ। ਕਈ ਵਾਰ ਬੱਚਿਆਂ ਨੂੰ ਮਾਰ-ਕੁਟਾਈ ਕਰਦਾ, ਕਈ ਵਾਰ ਪਤਨੀ ਨਾਲ ਝਗੜਾ ਕਰਦਾ। ਘਰ ਦਾ ਮਾਹੌਲ ਡਰ ਤੇ ਦੁੱਖਾਂ ਨਾਲ ਭਰ ਗਿਆ ਸੀ। ਇੱਕ ਦਿਨ ਜਦੋਂ ਉਹ ਨਸ਼ੇ ਵਿੱਚ ਘਰ ਆਇਆ, ਉਸ ਨੇ ਦੇਖਿਆ ਕਿ ਬੱਚਿਆਂ ਨੇ ਉਹਨਾਂ ਤੋਂ ਬਿਨਾਂ ਨਹੀਂ ਰੋਟੀ ਖਾਧੀ। ਗੁਰਮੀਤ ਗੁੱਸੇ ਨਾਲ ਬੱਚਿਆਂ ਉੱਤੇ ਚਿੱਲਾਇਆ ਤੇ ਉਹਨਾਂ ਨੂੰ ਮਾਰਨ ਲੱਗ ਪਿਆ। ਹਰਪ੍ਰੀਤ ਨੇ ਰੋਕਿਆ ਤੇ ਉਹਨਾਂ ਨੂੰ ਵੀ ਧੱਕਾ ਦੇ ਦਿੱਤਾ। ਬੱਚੇ ਡਰ ਕੇ ਇੱਕ ਕੋਨੇ ਵਿੱਚ ਛੁਪ ਗਏ। ਅਗਲੇ ਦਿਨ ਪੜੋਸੀ ਬੀਬੀ ਕੌਰ ਨੇ ਇਹ ਹਾਲਤ ਦੇਖੀ ਤਾਂ ਉਸ ਨੇ ਹਰਪ੍ਰੀਤ ਨੂੰ ਕਿਹਾ, "ਭੈਣ, ਚੁੱਪ ਨਾ ਰਹਿ। ਜੇ ਤੂੰ ਚੁੱਪ ਰਹੀ ਤਾਂ ਇਹ ਹਾਲਾਤ ਕਦੇ ਨਹੀਂ ਬਦਲਣਗੇ। ਇਹ ਹਾਲਾਤ ਬਹੁਤ ਅੱਗੇ ਜਾ ਕੇ ਤੇਰੀ ਜ਼ਿੰਦਗੀ ਵਿੱਚ ਬਹੁਤ ਦੁੱਖ ਲੈ ਕੇ ਆਉਣਗੇ।" ਬੀਬੀ ਕੌਰ ਨੇ ਗੁਰਮੀਤ ਨਾਲ ਵੀ ਗੱਲ ਕੀਤੀ, ਉਸ ਨੂੰ ਸਮਝਾਇਆ ਕਿ ਸ਼ਰਾਬ ਸਿਰਫ਼ ਘਰ ਨਹੀਂ, ਜੀਵਨ ਵੀ ਬਰਬਾਦ ਕਰਦੀ ਹੈ। ਪਹਿਲਾਂ ਤਾਂ ਗੁਰਮੀਤ ਨੇ ਗੱਲ ਨਹੀਂ ਮੰਨੀ, ਪਰ ਜਦੋਂ ਉਸਦੇ ਬੱਚੇ ਉਸ ਤੋਂ ਡਰ ਕੇ ਉਸਦੇ ਕੋਲ ਆਉਣੋਂ ਵੀ ਹਟ ਗਏ ਤਾਂ ਉਸਦੇ ਦਿਲ ਵਿੱਚ ਦਰਦ ਜਾਗਿਆ।
ਉਸ ਨੇ ਇੱਕ ਦਿਨ ਸ਼ਰਾਬ ਦਾ ਗਿਲਾਸ ਹੱਥ ਵਿੱਚ ਚੁੱਕਿਆ ਤੇ ਕਿਹਾ, "ਇਹ ਗਿਲਾਸ ਮੇਰੇ ਪਰਿਵਾਰ ਦੀ ਖੁਸ਼ੀ ਖਾ ਗਿਆ, ਹੁਣ ਇਹ ਮੇਰੇ ਘਰ ਨਹੀਂ ਖਾ ਸਕਦਾ।" ਉਸ ਨੇ ਗਿਲਾਸ ਤੋੜ ਦਿੱਤਾ ਤੇ ਨਸ਼ਾ ਛੱਡਣ ਦਾ ਫੈਸਲਾ ਕਰ ਲਿੱਤਾ। ਹੌਲੀ-ਹੌਲੀ ਗੁਰਮੀਤ ਨੇ ਆਪਣੀ ਆਦਤ 'ਤੇ ਕਾਬੂ ਪਾ ਲਿਆ। ਪਿੰਡ ਦੇ ਗੁਰਦੁਆਰੇ ਸਾਹਿਬ ਵਿੱਚ ਸੇਵਾ ਕਰਨੀ ਸ਼ੁਰੂ ਕੀਤੀ। ਬੱਚਿਆਂ ਨਾਲ ਖੇਡਣ ਲੱਗ ਪਿਆ, ਪਤਨੀ ਨਾਲ ਪਿਆਰ ਨਾਲ ਗੱਲਾਂ ਕਰਦਾ। ਘਰ ਵਿੱਚ ਫਿਰ ਹੱਸਣ ਦੀ ਆਵਾਜ਼ ਆਉਂਦੀ। ਸ਼ਰਾਬ ਸਿਰਫ਼ ਆਦਮੀ ਨੂੰ ਨਹੀਂ, ਸਾਰੇ ਪਰਿਵਾਰ ਨੂੰ ਬਰਬਾਦ ਕਰ ਦਿੰਦੀ ਹੈ। ਜੇ ਘਰ ਵਿੱਚ ਕੋਈ ਸ਼ਰਾਬ ਪੀ ਕੇ ਹੰਗਾਮਾ ਕਰਦਾ ਹੈ, ਤਾਂ ਚੁੱਪ ਨਾ ਰਹੋ। ਸਮਝਾਓ, ਸਹਾਇਤਾ ਲਵੋ ਤੇ ਸਹੀ ਰਾਹ 'ਤੇ ਲਿਆਓ। ਪਿਆਰ ਅਤੇ ਧੀਰਜ ਨਾਲ ਹਰ ਬੁਰਾਈ ਨੂੰ ਜਿੱਤਿਆ ਜਾ ਸਕਦਾ ਹੈ। ਕੀ ਤੁਸੀਂ ਚਾਹੁੰਦੇ ਹੋ ਕਿ ਆਪਾਂ ਅੱਗੇ ਵੀ ਇਹੋ ਜਿਹੀ ਵੀਡੀਓ ਲੈ ਕੇ ਆਈਏ? ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਵੀਡੀਓ ਤੋਂ ਤੁਹਾਨੂੰ ਕੀ ਸਿੱਖ ਮਿਲੀ ਆ, ਤਾਂ ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਜੀ।